ਮੰਨ ਲਓ ਵੀ ਕਿਹੜੇ ਪਿੰਡ ਜਾ ਰਿਹਾ ਇਸ ਟਾਈਮ?
ਇਹ ਚਾਨਕ ਜਾ ਰਿਹਾ ਬਾਈ ਲਾਭ ਹੀਰੇ ਦੇ ਪਿੰਡ।
ਅੱਛਾ, ਲਾਭਵੀਰ ਦੇ ਪਿੰਡ ਜਾ ਰਿਹਾ।
ਹਾਂਜੀ ਹਾਂਜੀ।
ਇੱਕ ਡੱਗ ਟਿਕ ਜਾਂਦਾ ਵਧੀਆ।
ਹਾਂਜੀ ਹਾਂਜੀ, 25 26 ਕੜੇ ਵਗ ਜਾਂਦੇ ਜੀ ਇਹ 'ਚ।
ਠੀਕ ਆ। ਅੱਛਾ, 25 26 ਮੰਨ ਲਾ ਕੜੇ ਹੋ ਜਾਂਦੇ ਆ।
ਹਾਂ, ਇੱਕ ਇੱਕ ਡੱਗ ਦਾ ਮਾਲ ਜਾਂਦਾ ਜੀ।
ਕਿੰਨੇ? ਅੱਛਾ,
ਜੀ ਉਸ ਪਿੰਡ ਦਾ ਜਿਹੜੇ ਦਾ ਅਸੀਂ ਨਾਂ ਨਹੀਂ ਸ਼ਹਿਰ ਦਾ ਸੁਣਿਆ ਸੀਗਾ, ਉਸ ਪਿੰਡਾਂ ਦੇ ਵਿੱਚ ਜਾ ਆਏ ਜੀ ਅਸੀਂ।
ਹਾਂ, ਅੱਛਾ, ਹਾਂ, ਠੀਕ ਆ, ਠੀਕ ਹੈ, ਠੀਕ ਹੈ ਜੀ।
ਚੰਡੀਗੜ੍ਹ ਹੋ ਗਿਆ, ਮੋਹਾਲੀ ਹੋ ਗਿਆ ਤੇ ਕਟਾਰੀ ਬਾਰਡਰ ਹੋ ਗਿਆ ਬਾਈ ਜੀ। ਤੇ ਮੰਨ ਲਾ ਵੀ ਅਸੀਂ ਤਾਂ ਬਸ ਕੀ ਦੱਸ ਕੇ ਸਾਨੂੰ ਉੱਥੋਂ ਤੱਕ ਪਹੁੰਚ ਆਏ ਅਸੀਂ, ਨਾਲੇ ਘੁੰਮਦੇ ਨਾਲੇ ਕੰਮ ਬਹੁਤ ਵਧੀਆ ਲੱਗਿਆ।
ਅੱਛਾ, ਹਾਂ, ਨਾਲੇ ਮਤਲਬ ਨਜ਼ਾਰੇ ਲਓ, ਜ਼ਿੰਦਗੀ ਦਾ ਸਵਾਦ ਲੈਣੇ ਹੋ ਨਾ।
ਹਾਂਜੀ ਹਾਂਜੀ।
ਹਾਂਜੀ ਮਿੱਤਰੋ, ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਮਿੱਤਰੋ ਤੁਹਾਨੂੰ ਬਹੁਤ ਕਮਾਲ ਦੀ ਤੇ ਪੂਰੀ ਘੈਂਟ ਚੀਜ਼ ਦਿਖਾਉਣੀ ਆ ਤੇ ਗਰੰਟੀ ਵੀ ਮਤਲਬ ਇੰਨੀ ਗਰੰਟੀ ਆ ਬਾਈ ਨੇ ਦੇਤੀ, ਘੱਟੋ ਘੱਟ ਬਾਈ 25 ਤੋਂ 30 ਸਾਲਾਂ ਦੀ ਗਰੰਟੀ ਦਿੱਤੀ ਆ। ਕਿਹੜੀ ਚੀਜ਼ ਆ ਤੇ ਆਜੋ ਹੁਣ ਆਪਾਂ ਬਾਈ ਨਾਲ ਕਰਾਉਣਾ ਗੱਲਬਾਤ। ਪਹਿਲਾਂ ਤੁਹਾਨੂੰ ਲੋਕੇਸ਼ਨ ਦੱਸ ਦਈਏ। ਜਦੋਂ ਮਿੱਤਰੋ ਵੱਡੇ ਰੋਡ ਤੋਂ ਆਪਾਂ ਹਨਾ ਫੱਗੂ ਤੋਂ ਜਦੋਂ ਆਪਾਂ ਝੋਰੜਿਆ ਪਿੰਡ ਨੂੰ ਸੜਕ ਜਾਂਦੀ ਹੈ ਨਾ, ਉਹ ਤੇ ਖੜਿਆ ਮਿੱਤਰਾ, ਸਿੰਗਲ ਸੜਕ ਜਾਂਦੀ ਆ। ਮਾੜਾ ਬਈ ਕੈਮਰਾ ਮਾਰ ਦੇ ਤੇ ਇੰਨੀ ਕੁ ਘੈਂਟ ਗੱਲਬਾਤ ਆ ਬਾਈ ਚ ਤੇ ਮੈਂ ਕਹਿਣਾ ਯਾਰ ਸਿਰਾ ਲੱਗੀ ਬੇਗੱਲ। ਤੇ ਅੱਜ ਹੁਣ ਬਾਈ ਨਾਲ ਗੱਲਬਾਤ ਕਰਾਉਣੇ ਆ। ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰੀ ਚਲੋ ਚੱਲਦੀ ਚੱਲਦੀ ਨੂੰ, ਠੀਕ ਆ, ਤਾਂ ਕਿ ਹਰ ਇੱਕ ਭੈਣ ਭਰਾ ਤੱਕ ਪਹੁੰਚ ਜੇ ਵੀ ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ, ਠੀਕ ਆ। ਤੇ ਹੁਣ ਬਾਈ ਨਾਲ ਕਰਾਉਣਾ ਗੱਲਬਾਤ ਆਪਾਂ ਤੇ ਜੁੜੇ ਰਹੋ ਮਿੱਤਰੋ। ਲੈ ਵੀ ਪਹਿਲਾਂ ਤਾਂ ਮਿੱਤਰਾ ਮਾਰ ਦੇ ਕੈਮਰਾ ਚਾਰ ਚੁਫੇਰੇ, ਆ ਜਾਓ ਕਰਾਂ। ਹਾਂਜੀ ਬਾਈ ਜੀ, ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਠੀਕ ਹੈ ਜੀ ਕਾਕੂ ਜੀ।
ਲਓ ਜੀ, ਪਹਿਲਾਂ ਤਾਂ ਮਾਈਕ ਲਾ ਲਿਆ ਆਪਾਂ ਬਾਈ ਦੇ। ਹੋਰ ਠੀਕ ਹੋ? ਵਧੀਆ।
ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਲੈ ਵੀ ਮਿੱਤਰੋ, ਪਹਿਲਾਂ ਤਾਂ ਬਾਈ ਤੁਸੀਂ ਐਂ ਦੱਸ ਦਿਓ, ਆਪਣਾ ਨਾਮ ਦੱਸ ਦਿਓ ਪਹਿਲਾਂ ਤਾਂ।
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਜਗਸੀਰ ਸਿੰਘ, ਠੀਕ ਆ। ਤੇ ਬਾਈ ਕੰਮ ਆਪਣਾ ਮਤਲਬ ਕਿੰਨਾ ਕੁ ਚੱਲ ਪਿਆ?
ਕੰਮ ਬਹੁਤ ਚੱਲ ਪਿਆ ਜੀ, ਬਹੁਤ ਵਧੀਆ, ਨਜ਼ਾਰੇ ਬੰਨੇ ਪਏ ਬਾਬੇ ਨੇ, ਨਜ਼ਾਰੇ ਬੰਨੇ ਪਏ ਜੀ।
ਨਜ਼ਾਰੇ ਬੰਨੇ ਪਏ ਆ, ਠੀਕ ਆ। ਲੈ ਹੁਣ ਪਹਿਲੀਆਂ 'ਚ ਆਪਾਂ ਬਾਈ ਨਾਲ ਕਰਦੇ ਆ ਆਪਾਂ ਗੱਲਬਾਤ, ਕਿਉਂਕਿ ਫਿਰ ਕਈ ਭਰਾ ਕਹਿੰਦੇ ਵੀਡੀਓ ਵੱਡੀ ਬਣ ਗਈ ਹਨਾ। ਚਲੋ ਪਹਿਲੀਆਂ 'ਚ ਹੀ ਦੱਸ ਦਿੰਦੇ ਆ। ਲਓ ਜੀ, ਫਲੈਸ਼ ਵਾਲੇ ਜਿਹੜੇ ਕੜੇ ਆ ਬਾਈ ਵਰਗੇ ਉਹ ਤਿਆਰ ਕਰਦੇ ਆ, ਕਿਉਂਕਿ ਪਹਿਲਾਂ ਵੀ ਆਪਾਂ ਚੈਨਲ ਤੇ ਆਪਾਂ ਵੀਡੀਓ ਬਹੁਤ ਸਾਰੀਆਂ ਪਾਈਆਂ ਬਾਈ ਦੀਆਂ। ਤੇ ਆਹ ਦੇਖੋ ਹੁਣ ਮਾਲ ਨਾਲ ਹਨਾ ਮੰਨ ਲਓ ਗੱਡੀ ਭਰ ਰਹੇ ਨੇ ਬਾਈ ਵਰਗੇ ਤੇ ਕਿਹੜੇ ਪਿੰਡ ਜਾ ਰਿਹਾ, ਸਾਰੀ ਆਪਾਂ ਡਿਟੇਲਡ ਗੱਲਬਾਤ ਕਰਾਂਗੇ। ਤੇ ਗਾਰੰਟੀ ਤੁਹਾਨੂੰ ਦੱਸ ਹੀ ਦਿੱਤੀ ਤੇ ਗਾਰੰਟੀ ਆਪਾਂ ਬਾਈ ਤੋਂ ਵੀ ਪੁੱਛਣੀ ਹੈ ਨਾ। ਤੇ ਪਹਿਲਾਂ ਤਾਂ ਬਾਈ ਜੀ ਜੇ ਆਪਾਂ ਹੁਣ ਮਾਲ ਦੀ ਗੱਲ ਕਰੀਏ, ਮੰਨ ਲਓ ਵੀ ਕਿਹੜੇ ਪਿੰਡ ਜਾ ਰਿਹਾ ਇਸ ਟਾਈਮ?
ਇਹ ਚਾਨਕ ਜਾ ਰਿਹਾ ਬਾਈ ਲਾਭ ਹੀਰੇ ਦੇ ਪਿੰਡ।
ਅੱਛਾ, ਲਾਭਵੀਰ ਦੇ ਪਿੰਡ ਜਾ ਰਿਹਾ।
ਹਾਂਜੀ ਹਾਂਜੀ
ਅੱਛਾ, ਤੇ ਬਾਈ ਲਾਭਵੀਰ ਦੇ ਪਿੰਡ ਜਾ ਰਿਹਾ ਬਾਈ। ਜਿਹੜੇ ਬਾਈ ਲਾਭਵੀਰ ਨੂੰ ਪਿਆਰ ਕਰਦੇ ਆ, ਵੀਡੀਓ ਨੂੰ ਸ਼ੇਅਰ ਕਰੋ। ਅੱਛਾ ਬਾਈ, ਰਾਤ ਆਈ ਫੋਨ ਤੁਹਾਨੂੰ ਫਿਰ?
ਹਾਂਜੀ, ਇਹ ਪਰਸੋਂ ਆਇਆ ਸੀ ਆਰਡਰ ਜੀ।
ਅੱਛਾ, ਪਰਸੋਂ ਆਰਡਰ ਆਇਆ ਸੀਗਾ, ਠੀਕ ਆ।
ਹਾਂਜੀ ਹਾਂਜੀ।
ਮੰਨ ਲਓ ਵੀ ਇੱਕ ਜਾਂ ਦੋ ਦਿਨ ਪਹਿਲਾਂ ਤੁਹਾਨੂੰ ਦੱਸਣਾ ਪੈਂਦਾ, ਠੀਕ ਆ ਬਾਈ।
ਹਾਂ, ਦੱਸਣਾ ਪੈਂਦਾ ਜੀ। ਹਾਂਜੀ
ਤੇ ਜੇ ਆਪਾਂ ਬਾਈ ਹੁਣ ਗੱਡੀ 'ਚ ਗੱਲ ਕਰੀਏ, ਮਾੜਾ ਬਾਈ ਐ ਮਾਰੀ ਕੈਮਰਾ ਇੱਧਰ। ਅੱਛਾ, ਇਹ ਪਿਕਅਪ ਡਾਲਾ ਮਤਲਬ ਬਾਈ ਇਹ ਤੁਹਾਡਾ, ਮੰਨ ਲਓ ਇਹਦੇ ਵਿੱਚ ਮੰਨ ਲਓ ਤੁਸੀਂ ਲੋਡ ਕਰਕੇ ਲੈ ਜਾਂਦੇ ਹੋ, ਠੀਕ ਆ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਬਾਈ ਜੇ ਆਪਾਂ ਮਾਲ ਦੀ ਗੱਲ ਕਰੀਏ, ਕਿੰਨਾ ਮਾਲ ਟਿਕ ਜਾਂਦਾ A to Z?
ਇਹ 'ਚ ਇੱਕ ਡੱਗ ਦਾ ਟਿਕਦਾ ਜੀ।
ਇੱਕ ਡੱਗ ਟਿਕ ਜਾਂਦਾ ਵਧੀਆ, ਠੀਕ ਆ।
ਹਾਂਜੀ ਹਾਂਜੀ, 25 26 ਕੜੇ ਵਗ ਜਾਂਦੇ ਜੀ ਇਹ 'ਚ।
ਅੱਛਾ, 25 26 ਮੰਨ ਲਾ ਕੜੇ ਹੋ ਜਾਂਦੇ ਆ।
ਹਾਂ, ਇੱਕ ਇੱਕ ਡੱਗ ਦਾ ਮਾਲ ਜਾਂਦਾ ਜੀ।
ਕਿੰਨੇ? ਅੱਛਾ, ਕਿੰਨੇ ਪਾਉਣੇ ਹੋ ਮਤਲਬ ਕੜੇ ਜੇ ਆਪਾਂ ਗੱਲ ਕਰੀਏ, ਕਿੰਨਾ ਟੋਏ ਦੇ ਹਿਸਾਬ ਨਾਲ?
ਇਹ 25 ਫੁੱਟ ਪਟਾਈ ਕਰਕੇ ਜੀ 24 25 ਰਿੰਗ ਪੈ ਜਾਂਦੇ ਜੀ।
ਅੱਛਾ ਅੱਛਾ, 24 25 ਰਿੰਗ ਜਿਹੜੇ ਪੈ ਜਾਂਦੇ ਆ, ਠੀਕ ਆ।
ਹਾਂਜੀ ਹਾਂਜੀ।
ਤੇ ਇਧਰੋਂ ਬਾਈ ਵਰਗੇ ਵੀ ਖੜਿਆ ਬਾਈ, ਫਿਰ ਕਿੰਨੀ ਖੁਸ਼ੀ ਹੋਈ ਬਾਈ ਜਦੋਂ ਬਾਈ ਲਾਭਵੀਰ ਦੇ ਪਿੰਡੋਂ ਆਇਆ ਫੋਨ ਤੁਹਾਨੂੰ?
ਵੀਰ ਜੀ, ਬਹੁਤ ਖੁਸ਼ੀ ਹੈ ਸਾਨੂੰ, ਲਾਭਵੀਰ ਦੇ ਪਿੰਡ ਜਾ ਰਹੇ ਹਾਂ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਅੱਛਾ ਅੱਛਾ, ਤੇ ਜੇ ਬਾਈ ਮਿਲ ਗਿਆ ਫਿਰ ਮਿਲੋਗੇ ਜਾ ਕੇ?
ਜਮਾਂ ਮਿਲਾਂਗੇ ਜੀ, ਜ਼ਰੂਰ ਮਿਲਾਂਗੇ ਜੀ।
ਅੱਛਾ, ਘਰ ਘੁਰ ਦੇਖ ਕੇ ਆਉਂਗੇ ਬਾਈ ਦੇ, ਠੀਕ ਆ।
ਹਾਂਜੀ, ਜਮਾਂ ਜੀ, ਜ਼ਰੂਰ।
ਤੇ ਬਾਈ ਕਹਿੰਦਾ ਸਭ ਪੂਰਾ ਬਾਗੋ ਬਾਗਾ, ਪੂਰਾ ਚਾਅ ਚੜਿਆ ਪਿਆ ਬਾਈ ਨੂੰ ਹਨਾ, ਵੀ ਯਾਰ ਕਲਾਕਾਰ ਦੇ ਪਿੰਡੋਂ ਫੋਨ ਆਇਆ ਬਾਈ ਹਨਾ?
ਹਾਂਜੀ, ਜਮਾ ਪੂਰਾ ਚਾਅ ਚੜਿਆ। ਬਿਲਕੁਲ ਜੀ, ਹਾਂ, ਬਿਲਕੁਲ ਬਿਲਕੁਲ।
ਹਨਾ। ਹਾਂ, ਤੇ ਹੋਰ ਬਾਈ ਜੇ ਆਪਾਂ ਗੱਲ ਕਰੀਏ ਹੋਰ ਕਿਹੜੇ ਕਿਹੜੇ ਪਿੰਡਾਂ 'ਚ ਮਤਲਬ ਤੁਸੀਂ ਲਾ ਕੇ ਆਉਣੇ ਡੱਗ ਮਤਲਬ?
ਅਸੀਂ ਬਾਈ ਜੀ
ਜਿਵੇਂ ਪਹਿਲਾਂ ਤੁਸੀਂ ਦੱਸ ਰਹੇ ਸੀ, ਕਹਿੰਦੇ ਵੀ ਅਸੀਂ ਪਾਕਿਸਤਾਨ ਵਾਲੀ ਸਾਈਡ ਤੇ ਗਏ ਸੀ ਉਧਰ, ਮਤਲਬ ਬਾਰਡਰ ਤੇ ਗਏ ਸੀ। ਕਿਹੜਾ ਬਾਰਡਰ ਸੀ ਉਹ? ਪਾਕਿਸਤਾਨ ਵਾਲੀ ਸਾਈਡ ਤੇ ਗਏ ਤੁਸੀਂ?
ਕਟਾਰੀ ਬਾਰਡਰ ਜੀ।
ਕਟਾਰੀ ਬਾਰਡਰ। ਅੱਛਾ, ਕਟਾਰੀ ਬਾਰਡਰ ਤੇ।
ਹਾਂ, ਕਟਾਰੀ ਬਾਰਡਰ।
ਉੱਥੋਂ ਬਾਈ ਫਿਰ ਤੁਸੀਂ ਬਹੁਤ ਦੂਰੋਂ ਮਤਲਬ ਤੁਹਾਨੂੰ ਮਤਲਬ ਆਰਡਰ ਆਇਆ, ਫਿਰ ਅੱਜ ਸ਼ਾਮ ਤੱਕ ਪਹੁੰਚ ਗਏ ਸੀਗੇ?
ਹਾਂਜੀ ਹਾਂਜੀ, ਸ਼ਾਮ ਤੱਕ ਪਹੁੰਚ ਜਾਂਦੇ ਜੀ।
ਅੱਛਾ, ਸ਼ਾਮ ਤੱਕ ਪਹੁੰਚ ਜਾਂਦੇ ਹੋ।
ਹਾਂਜੀ ਹਾਂਜੀ
ਠੀਕ ਆ। ਤੇ ਬਹੁਤ ਦੂਰੋਂ ਦੂਰੋਂ ਬਾਈ ਨੂੰ ਆਰਡਰ ਆ ਰਹੇ ਨੇਗੇ। ਬਾਈ ਸੱਚ ਦੱਸੀ ਹਨਾ, ਹੁਣ ਦੇਖੋ ਜਿੰਨੇ ਕੈਮਰੇ ਤੇ ਆਪਣੇ ਮਿੱਤਰ ਪਿਆਰੇ ਆਪਾਂ ਨੂੰ ਦੇਖ ਰਹੇ ਨੇ ਹਨਾ, ਵੀ ਮਤਲਬ ਵੀਡੀਓ ਦੇ ਨਾਲ, ਠੀਕ ਆ, ਤੇ ਮਤਲਬ ਕਿੰਨਾ ਕੁ ਜ਼ਿਆਦਾ ਕੰਮ ਨੂੰ ਫਰਕ ਪਿਆ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵੀਰ ਜੀ ਫਰਕ ਪਿਆ, ਬਹੁਤ ਵਧੀਆ।
ਅੱਛਾ, ਵੀ ਉਹੋ ਜਿਹੇ ਪਿੰਡਾਂ 'ਚ ਜਾ ਆਏ ਮਤਲਬ ਜਿਹੜੇ ਕਦੇ ਪਿੰਡਾਂ ਦਾ ਨਾਮ ਹੀ ਨਹੀਂ ਸੁਣਿਆ ਸੀਗਾ।
ਹਾਂ ਹਾਂਜੀ ਹਾਂਜੀ, ਉਸ ਪਿੰਡ ਦਾ ਜਿਹੜੇ ਦਾ ਅਸੀਂ ਨਾਂ ਨਹੀਂ ਸ਼ਹਿਰ ਦਾ ਸੁਣਿਆ ਸੀਗਾ, ਉਸ ਪਿੰਡਾਂ ਦੇ ਵਿੱਚ ਜਾ ਆਏ ਜੀ ਅਸੀਂ।
ਹਾਂ, ਅੱਛਾ, ਹਾਂ, ਠੀਕ ਆ, ਠੀਕ ਹੈ, ਠੀਕ ਹੈ ਜੀ।
ਚੰਡੀਗੜ੍ਹ ਹੋ ਗਿਆ, ਮੋਹਾਲੀ ਹੋ ਗਿਆ ਤੇ ਕਟਾਰੀ ਬਾਰਡਰ ਹੋ ਗਿਆ ਬਾਈ ਜੀ। ਤੇ ਮੰਨ ਲਾ ਵੀ ਅਸੀਂ ਤਾਂ ਬਸ ਕੀ ਦੱਸ ਕੇ ਸਾਨੂੰ ਉੱਥੋਂ ਤੱਕ ਪਹੁੰਚ ਆਏ ਅਸੀਂ, ਨਾਲੇ ਘੁੰਮਦੇ ਨਾਲੇ ਕੰਮ ਬਹੁਤ ਵਧੀਆ ਲੱਗਿਆ।
ਅੱਛਾ, ਹਾਂ, ਨਾਲੇ ਮਤਲਬ ਨਜ਼ਾਰੇ ਲੈ, ਜ਼ਿੰਦਗੀ ਦਾ ਸਵਾਦ ਲੈਣੇ ਹੋ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਦੇਖੋ ਕੰਮ ਮਤਲਬ ਬਾਈ ਹੋਰਾਂ ਕੋਲੇ ਬਹੁਤ ਜ਼ਿਆਦਾ ਆ। ਬਾਈ ਜੇ ਆਪਾਂ ਬੰਦਿਆਂ ਦੀ ਗੱਲ ਕਰੀਏ, ਲੇਬਰ ਵਾਲੇ ਬੰਦੇ ਫਿਰ ਤੁਹਾਡੇ ਕੋਲੇ ਕਿੰਨੇ ਕੁ ਰੱਖੇ ਹੋਏ ਇਸ ਟਾਈਮ?
ਲੇਬਰ ਵਾਲੇ ਬੰਦੇ ਜੀ ਹੈਗੇ ਆ 7-8 ਬੰਦੇ ਜੀ।
7-8 ਬੰਦੇ ਆ।
ਹਾਂਜੀ
ਜੇ ਕਈ ਵਾਰੀ ਮੰਨ ਕੇ ਚਲੋ ਕੰਮ ਤੁਹਾਡੇ ਕੋਲੇ ਇੰਨਾ ਕੁ ਆ ਜਾਂਦਾ, ਫਿਰ ਬੰਦਿਆਂ ਦਾ ਪ੍ਰਬੰਧ ਫਿਰ ਹੋ ਜਾਂਦਾ ਫਿਰ ਤੁਹਾਡੇ ਕੋਲ?
ਹਾਂਜੀ ਹਾਂਜੀ, ਬੰਦਾ ਕਈ ਵਾਰੀ ਅਸੀਂ 15-15 ਬੰਦੇ ਵੀ ਹੋ ਜਾਂਦੇ ਆ।
ਅੱਛਾ ਅੱਛਾ, ਜਿਵੇਂ ਮੰਨ ਕੇ ਚੱਲੋ ਵੀ ਹੁਣ ਤੁਹਾਡਾ ਪਿਕਅਪ ਡਾਲਾ ਮੰਨ ਲਓ ਤੁਹਾਡੇ ਕੋਲ ਇੱਕ ਗੱਡੀ ਆ, ਇੱਕ ਆ ਕਿ ਦੋ ਆਪਣੇ ਕੋਲ?
ਦੋ ਆ ਜੀ, ਦੋ ਆ।
ਅੱਛਾ, ਦੋ ਆ। ਜੇ ਦੋਨੇ ਮਤਲਬ ਬੁੱਕ ਹੋਣ, ਮਤਲਬ ਜਿਵੇਂ ਹੁਣ ਇਹਨਾਂ ਨੇ ਬਾਈ ਹੋਰਾਂ ਨੇ ਮਾਲ ਧਰੀ ਜਾਂਦੇ ਇਸ ਟਾਈਮ ਹਨਾ, ਤੇ ਹੋਰ ਵੀ ਮਤਲਬ ਜੇ ਦੂਜੀ ਗੱਡੀ 'ਚ ਵੀ ਮਾਲ ਮੰਨ ਲਓ ਪੂਰਾ ਧਰਿਆ ਪਿਆ ਹਨਾ ਇੱਕ ਡੱਗ ਦਾ, ਤੇ ਫਿਰ ਕਈ ਵਾਰੀ ਕੋਈ ਹੋਰ ਆਰਡਰ ਆਏ, ਫਿਰ ਉਹ ਕਿਵੇਂ ਮਤਲਬ ਤੁਸੀਂ ਕਰਦੇ ਹੋਗੇ?
ਹਾਂਜੀ ਹਾਂਜੀ ਹਾਂਜੀ, ਉਹ ਦੋਨੇ ਗੱਡੀਆਂ ਭੇਜ ਦਿੰਦੇ ਜੀ, ਇੱਕ ਉਸ ਪਾਸੇ ਇੱਕ ਉਸ ਪਾਸੇ ਭੇਜ ਦਿੰਦੇ।
ਜੇ ਕਈ ਵਾਰੀ ਹੋਰ ਵੀ ਆਰਡਰ ਆਏ ਫਿਰ ਤੁਸੀਂ ਕੀ ਮੰਨ ਲਓ ਗੱਡੀ ਹੋਰ ਵੀ ਆ ਜਾਂਦੀ ਆਪਣੇ ਕੋਲ?
ਹੋਰ ਵੀ ਆ ਜਾਂਦੀ ਗੱਡੀ ਚ, ਸਾਰਾ ਪ੍ਰਬੰਧ ਆ ਜੀ, ਚਾਰ ਚਾਰ ਗੱਡੀਆਂ ਇਕੱਠੀਆਂ ਜਾਂਦੀਆਂ ਜੀ।
ਅੱਛਾ, ਵੀ ਸਾਰਾ ਪ੍ਰਬੰਧ ਹੈਗਾ। ਅੱਛਾ, ਵੀ ਜੇ ਮਤਲਬ ਜੇ ਇੱਕ ਮਤਲਬ ਇੱਕ ਮੌਕੇ ਲੋੜ ਪੈ ਜੇ ਵੀ ਤਕਰੀਬਨ ਤੁਸੀਂ ਮੰਨ ਲਓ ਵੀ ਤਿੰਨ ਚਾਰ ਡੱਗ, ਚਾਰ ਡੱਗ ਮਤਲਬ ਲਾ ਸਕਦੇ ਹੋ ਮੰਨ ਲਓ ਵੀ ਇੱਕ ਦਿਨ ਦੇ ਵਿੱਚ।
ਹਾਂ ਹਾਂਜੀ ਹਾਂਜੀ, ਲਾ ਸਕਦੇ ਹਾਂ।
ਠੀਕ ਆ, ਦੋ ਤੁਹਾਡੀਆਂ ਗੱਡੀਆਂ ਤੇ ਦੋ ਗੱਡੀਆਂ ਮੰਨ ਲਓ ਤੁਸੀਂ ਲੈ ਵੀ ਲੈਂਦੇ ਹੋ, ਮੰਨ ਲਓ ਮੰਗਾ ਲੈਂਦੇ ਹੋ ਕਿਸੇ ਤੋਂ।
ਹਾਂ, ਮੰਗਾ ਲੈਂਦੇ ਜੀ। ਹਾਂ,
ਠੀਕ ਆ, ਤੇ ਬਹੁਤ ਸੋਹਣਾ ਕੰਮ ਆ ਮਿੱਤਰੋ। ਤੇ ਫੱਗੂ ਪਿੰਡ ਦੇ ਵਿੱਚ, ਜ਼ਿਲ੍ਹਾ ਕਿਹੜਾ ਸੀ ਆਪਣਾ ਬਾਈ?
ਇਹ ਸਰਸਾ ਜੀ, ਸਰਸਾ।
ਹਾਂ, ਸਰਸਾ ਜ਼ਿਲ੍ਹਾ ਦਾ ਪਿੰਡ ਆ ਬਾਈ ਫੱਗੂ। ਤੇ ਝੋਰਣਾ ਪਿੰਡ ਨੂੰ ਸੜਕ ਜਾਂਦੀ ਹੈ ਸਿੰਗਲ, ਬਿਲਕੁਲ ਵੱਡੇ ਰੋਡ ਤੇ। ਜਦੋਂ ਆਪਾਂ ਵੱਡੇ ਰੋਡ ਤੋਂ ਆਉਣੇ ਆ ਮਿੱਤਰੋ, ਇੱਕ ਰਸਤੇ 'ਚ ਸਕੂਲ ਆਉਂਦਾ, ਸਰਕਾਰੀ ਸਕੂਲ ਹੈ ਕਿ ਪ੍ਰਾਈਵੇਟ ਆਪਣਾ?
ਇਹ ਸਰਕਾਰ ਪ੍ਰਾਈਵੇਟ ਸਕੂਲ ਹੈ ਜੀ,
ਹਾਂ, ਪ੍ਰਾਈਵੇਟ ਸਕੂਲ ਆ। ਉਹ ਤੇ ਇੱਕ ਸਿੰਗਲ ਸੜਕ ਜਾਂਦੀ ਹੈਗੀ, ਮਤਲਬ ਜਦੋਂ ਆਪਾਂ ਉਧਰੋਂ ਵੱਡੇ ਰੋਡ ਤੋਂ ਆਉਣੇ ਹੈਗੇ ਸੱਜੇ ਹੱਥ ਵਾਲੀ ਸਾਈਡ ਤੇ, ਠੀਕ ਆ, ਹਾਂ, ਝੋਰੜਾ ਨੂੰ।
ਝੋਰੜਾ ਨੂੰ ਜੀ।
ਤੇ ਵੀਡੀਓ ਨੂੰ ਮਿੱਤਰੋ ਸ਼ੇਅਰ ਕਰ ਦਿਓ, ਬਾਈ ਦਾ ਬਹੁਤ ਸੋਹਣਾ ਕੰਮ ਚੱਲ ਪਿਆ, ਠੀਕ ਆ। ਇੱਕ ਤੁਹਾਨੂੰ ਹੋਰ ਦੱਸਦਾ ਵੀ ਬੰਦਾ ਵੀ ਬਾਈ ਪੂਰਾ ਘੈਂਟ ਆ ਮਿੱਤਰੋ, ਠੀਕ ਆ। ਜਿਵੇਂ ਤੁਹਾਨੂੰ ਲੱਗਦਾ ਨਾ ਬਾਈ ਉਵੇਂ ਜੇਕਰ ਪੂਰਾ ਘੈਂਟ ਆ, ਬਾਈ ਨੂੰ ਮਿਲ ਕੇ ਦੇਖਿਓ, ਬਾਈ ਸਿਰੇ ਜਾਣ ਵਾਲਾ ਤਾਂ ਹੈ ਹੀ ਨਹੀਂ ਯਾਰ, ਠੀਕ ਆ। ਤੇ ਜੇ ਬਾਈ ਆਪਾਂ ਰੇਟ ਦੀ ਗੱਲ ਕਰੀਏ, ਕਿਉਂਕਿ ਜਦੋਂ ਬੰਦੇ ਦੀ ਮੰਨ ਲਓ ਹਨਾ ਵੀਡੀਓ ਚੱਲ ਪੈਂਦੀ ਆ, ਬੰਦਾ ਮਤਲਬ ਐ ਹਵਾ 'ਚ ਹੋ ਜਾਂਦਾ, ਧਰਤੀ ਨੂੰ ਪੈਰ ਛੱਡ ਜਾਂਦਾ, ਵੀ ਕੋਈ ਹਵਾ ਜੀ ਵਾਲਾ ਕੰਮ ਤਾਂ ਨਹੀਂ ਆ ਗਿਆ ਮੰਨ ਲਓ ਹੈ, ਵੀ ਕੋਈ ਰੇਟ ਦਾ ਫਰਕ ਪਤਾ ਹੋਵੇ, ਕੋਈ ਮਹਿੰਗਾ ਸਸਤਾ?
ਹਾਂਜੀ ਹਾਂਜੀ, ਨਾ ਨਾ ਜੀ ਬਾਈ ਜੀ, ਨਾ ਨਾ ਜੀ, ਨਹੀਂ, ਉਹੀ ਰੇਟ ਹੈ ਜੀ।
ਅੱਛਾ, ਉਹੀ ਰੇਟ ਹੈਗਾ, ਠੀਕ ਆ,
ਹਾਂ, ਜਿਵੇਂ ਆਪਾਂ ਨੂੰ ਮਸਾਲਾ ਮਹਿੰਗਾ ਮਿਲਦਾ, ਚੰਗਾ ਮਸਾਲਾ ਮਿਲਦਾ ਗਾ, ਉਹ ਜੇ ਅਸੀਂ ਚੰਗੀ ਮਜ਼ਬੂਤ ਚੀਜ਼ ਬਣਾਉਣੇ ਆ ਜੀ।
ਹਾਂਜੀ, ਠੀਕ ਹੈ ਜੀ,
ਜੇ ਕਈ ਵਾਰੀ ਜਿਵੇਂ ਹੁਣ ਆਪਾਂ ਚੰਗੀ ਚੀਜ਼ ਲਿਆਂਦੀ, ਇਦੋਂ ਵੀ ਮਜ਼ਬੂਤ ਲਿਆਂਦੀ, ਮਤਲਬ ਵੀ ਉਹ ਚੱਲ ਮਾੜਾ ਮੋਟਾ 500 ਦਾ 1000 ਰੁਪਏ ਦਾ ਫਰਕ ਪਾ ਜਾਂਦਾ।
ਠੀਕ ਹੈ ਜੀ। ਅੱਛਾ, ਵੀ 400-500 ਦਾ।
ਚੰਗੀ ਚੀਜ਼, ਹਾਂ, ਚੰਗੀ ਚੀਜ਼ ਹੀ ਲਾਉਣੀ ਹੈ ਜੀ।
ਹਾਂ, ਅੱਛਾ, ਵੀ ਚੰਗੀ ਚੀਜ਼ ਲਾਉਣੇ ਹੋ। ਠੀਕ ਆ।
ਹਾਂ, ਲਾਂਭੇ ਵਾਲਾ ਕੰਮ ਨਹੀਂ ਕਰਦੇ ਅਸੀਂ।
ਹਾਂ, ਇਹ ਵੀ ਮੈਂ ਤੁਹਾਨੂੰ ਦੱਸਦਾ ਬਾਈ, ਇੱਕ ਤਾਂ ਟੁੱਟਣ ਫੁੱਟਣ ਦੀ ਬਾਈ ਕਹਿੰਦਾ ਪੂਰੀ ਫੁੱਲ ਗਾਰੰਟੀ ਹੈਗਾ ਨਾ ਬਾਈ ਆਪਣੇ ਵੱਲੋਂ ਹਨਾ। ਜੇ ਕੋਈ ਕਈ ਵਾਰੀ ਹੁਣ ਜਿਵੇਂ ਆਹ ਕੜਾ ਮਤਲਬ ਟੁੱਟਿਆ ਪਿਆ, ਤੁਸੀਂ ਦੇਖ ਸਕਦੇ ਹੋ ਹਨਾ, ਇਹਦਾ ਚਲੋ ਕਈ ਵਾਰੀ ਕੋਈ ਨਾ ਕੋਈ ਚੀਜ਼ ਵੱਜ ਜਾਂਦੀ, ਟੁੱਟ ਜਾਂਦਾ ਹਨਾ, ਕੋਈ ਚੱਕਰ ਨਹੀਂ ਬਾਈ।
ਹਾਂ, ਇਹ 'ਚ ਗੱਡੀ ਲੱਗ ਗਈ ਜੀ, ਗੱਡੀ।
ਅੱਛਾ, ਗੱਡੀ ਲੱਗ ਗਈ ਜੀ। ਕਈ ਵਾਰੀ ਮਤਲਬ ਐ ਟੁੱਟ ਫੁੱਟ ਹੋ ਜਾਂਦੀ ਆ ਤਾਂ ਬਾਈ ਯਾਰ ਕਿਸੇ ਨੂੰ ਆਪੇ ਮਤਲਬ ਚੇਂਜ ਕਰ ਰਹੇ, ਜਾਂਦੀ ਗੱਡੀ 'ਚ ਫੁੱਟ ਗਿਆ ਬਾਈ ਹਨਾ, ਤੇ ਮੁੜ ਕੇ ਘਰੇ ਤੁਹਾਨੂੰ ਪਤਾ ਮੰਨ ਲਾ ਵੀ ਉਹ ਤਾਂ ਗਾਰੰਟੀ ਬਾਈ ਨੇ ਤੁਹਾਨੂੰ ਦਿੱਤੀ ਹੋਈ ਹੈ ਨਾ।
ਹਾਂਜੀ, ਜਾਂਦੀ ਗੱਡੀ 'ਚ ਕੋਈ।
ਸੱਚੀ ਬਾਈ 30 ਸਾਲਾਂ ਦੀ ਗਾਰੰਟੀ ਹੈ ਕਿ 25 ਸਾਲਾਂ ਦੀ ਗਾਰੰਟੀ ਇਹਨਾਂ ਦੀ?
ਇਹ ਹੈਗੀ ਜੀ 25-30 ਸਾਲਾਂ ਦੀ ਗਰੰਟੀ ਹੈਗੀ, ਦਿੰਨੇ ਆ ਜੀ।
ਅੱਛਾ, 25 ਸਾਲਾਂ ਦੀ ਗਾਰੰਟੀ ਆ।
ਹਾਂ,
ਠੀਕ ਆ। ਤੇ ਕੰਮ ਕਿੰਨਾ ਕੁ ਪੁਰਾਣਾ ਆਪਣਾ ਜੇ ਗੱਲ ਕਰੀਏ?
ਕੰਮ ਹੈਗਾ ਜੀ ਇਹ 12-13 ਸਾਲ ਪੁਰਾਣਾ ਜੀ।
ਅੱਛਾ, 12-13 ਸਾਲ ਪੁਰਾਣਾ।
ਹਾਂਜੀ ਹਾਂਜੀ
ਠੀਕ ਆ। ਤੇ ਮੈਂ ਤੁਹਾਨੂੰ ਹੋਰ ਦੱਸਦਾ ਮਿੱਤਰੋ, ਮੈਂ ਨਾ ਪੰਜਵੀਂ ਵਾਰ ਬਾਈ ਤੁਹਾਡੀ ਵੀਡੀਓ ਪਾ ਕੇ ਜਾ ਰਿਹਾ।
ਹਾਂਜੀ
ਅੱਜ ਆ ਪੰਜਵੀਂ ਵੀਡੀਓ ਆਪਣੀ, ਕਿਉਂਕਿ ਚਾਰ ਪਹਿਲਾਂ ਬਾਈ ਉਹਨੇ ਵੀਡੀਓ ਪਾਤੀਆਂ ਮੈਂ, ਤੇ ਕੰਮ ਵੀ ਬਾਈ ਕਹਿੰਦਾ ਬਹੁਤ ਸੋਹਣਾ ਚੱਲ ਪਿਆ, ਕਿਉਂਕਿ ਬਾਈ 'ਚ ਐਟੀਟਿਊਡ ਵੀ ਨਹੀਂ ਹੈ, ਮਤਲਬ ਹਵਾ ਜਿਹੜਾ ਕੰਮ ਤਾਂ ਹੈ ਨਹੀਂ ਬਾਈ ਜਿਹੜਾ ਨਹੀਂ ਆਲਾ ਕਹਿੰਦਾ ਯਾਰ ਆਪਣੀ ਵੀਡੀਓ ਚੱਲ ਗਈ ਵੀ ਆਪਾਂ ਮੰਨ ਲਓ ਜਿੱਥੇ ਮੰਨ ਲਓ 13,000 ਦਾ ਕੰਮ ਸੀਗਾ ਆਪਾਂ 15,000 ਦਾ ਕਰ ਦੋ ਹਨਾ, ਤੇ ਉਹ ਕੰਮ ਨਹੀਂ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਮੈਨੂੰ ਬਹੁਤ ਸੋਹਣੀ ਗੱਲ ਲੱਗੀ ਬਾਈ ਦੀ, ਇਹ ਕਹਿੰਦਾ ਵੀ ਚਲੋ ਮਾੜਾ ਮੋਟਾ ਤਾਂ ਬਾਈ ਫਰਕ ਪੈਂਦੀ ਪੈਂਦਾ ਹਨਾ। ਜੇ ਆਪਾਂ ਹੁਣ ਗੱਲ ਕਰੀਏ ਵੀ ਚਲੋ ਸੀਮੈਂਟ ਮਾੜਾ ਮੋਟਾ ਹਨਾ, ਮੰਨ ਲਓ 40-50 ਰੁਪਏ ਵੱਧ ਗਿਆ ਹਨਾ, ਘਟ ਗਿਆ, ਉਹ ਗੱਲ ਵੱਖਰੀ ਆ, ਪਰ ਵੀ ਥੋੜਾ ਜਿਹਾ ਚੇਂਜ ਕੀਤਾ ਬਾਈ ਨੇ, ਮਤਲਬ 13,000 ਰੁਪਏ ਨਾ ਮਤਲਬ, ਹਾਂ 13,000 ਦੇ ਵਿੱਚ ਮਤਲਬ ਜਿਹੜੇ ਡੱਗ ਆ ਬਾਈ ਲੱਗ ਜਾਂਦੇ ਆ, ਜਗ੍ਹਾ ਘੱਟ ਰੋਕਦੇ ਆ।
ਹਾਂਜੀ ਹਾਂਜੀ।
ਠੀਕ ਆ। ਬਾਕੀ ਕੁਆਲਿਟੀ ਪੂਰੀ ਘੈਂਟ ਆ, ਤੁਹਾਨੂੰ ਦਿਖਾਉਣੇ ਆ ਖੜਕਾ ਕੇ ਮਿੱਤਰੋ, ਪੂਰਾ ਘੈਂਟ ਕੰਮ ਆ ਯਾਰ। ਦੇਖੋ ਐ ਨਹੀਂ ਹੈਗਾ ਵੀ ਭਾਵੇਂ ਆਹ ਦੇਖੋ ਖੜਕਦਾ ਨਾ ਮਾਲ।
ਹਾਂ ਹਾਂਜੀ, ਆਹ ਦੇਖੋ ਦੇਖੋ, ਢੋਲ ਵਾਂਗੂ ਖੜਕਦਾ ਜੀ ਆਪਣਾ। ਹਾਂ, ਕੋਈ ਫੁੱਟਣ ਟੁੱਟਣ ਵਾਲਾ ਤਾਂ ਇਹ ਹੈ ਨਹੀਂ।
ਹਾਂ, ਇਹ ਬਾਈ ਕਿੰਨੇ ਕੁ ਦਿਨਾਂ 'ਚ ਸੁੱਕ ਜਾਂਦਾ ਜੇ ਆਪਾਂ ਗੱਲ ਕਰੀਏ? ਜੇ ਮੰਨ ਲਓ ਅੱਜ ਤੁਸੀਂ ਮਾਲ ਕੱਢਤਾ, ਕਹਿ ਕੇ ਦਿਨਾਂ 'ਚ ਸੁੱਕ ਜਾਂਦਾ ਇਹ?
ਇਹ ਹਫ਼ਤਾ ਲੱਗ ਜਾਂਦਾ ਜੀ।
ਹਫ਼ਤਾ ਲੱਗ ਜਾਂਦਾ ਇੱਕ।
ਹਾਂਜੀ ਹਾਂਜੀ।
ਠੀਕ ਆ। ਤੇ ਜੇ ਕਈ ਵਾਰੀ ਮੰਨ ਲਓ ਵੀ ਆਰਡਰ ਆ ਜੇ, ਮੰਨ ਲਓ ਮੌਕੇ ਤੇ ਮਟੀਰੀਅਲ ਮੰਨ ਲਓ ਨਾ ਤਿਆਰ ਹੋਵੇ, ਹੋ ਜਾਂਦਾ ਉਦੋਂ ਨੂੰ ਬਾਈ?
ਨਾ, ਅਸੀਂ ਕਰਕੇ ਰੱਖਦੇ ਹਾਂ ਜੀ।
ਅੱਛਾ
7-8 ਖੂਹਾਂ ਦਾ ਸਾਡੇ ਕੋਲੇ ਐਡਵਾਂਸ ਸੁੱਕਾ ਮਾਲ ਪਿਆ ਹੁੰਦਾ ਗਾ।
ਅੱਛਾ, ਸੁੱਕਾ ਮਾਲ ਪਿਆ ਹੁੰਦਾ ਵੀ ਨਾਲ ਦੀ ਨਾਲ ਲੇਬਰ ਵਾਲੇ ਤੁਹਾਡੇ ਬਣਾਈ ਵੀ ਜਾਂਦੇ ਆ।
ਹਾਂਜੀ ਹਾਂਜੀ, ਬਣਾਈ ਵੀ ਜਾਂਦੇ ਆ।
ਅੱਜ ਤੁਹਾਨੂੰ ਦਿਖਾ ਦਨੇ ਆਪਾਂ, ਜਿਵੇਂ ਹੁਣ ਆਹ ਫਰਮੇ ਨਾਲ ਮੰਨ ਲਓ ਤਿਆਰ ਕਰਦੇ ਹੋ ਬਾਈ ਤੁਸੀਂ ਇਹ, ਤੇ ਆਹ ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਘੈਂਟ ਤਰੀਕੇ ਨਾਲ ਹੁਣ ਜਿਵੇਂ ਮੰਨ ਲਾ ਸੁੱਕਣਾ ਪਾਇਆ ਪਿਆ ਬਾਈ, ਫਿਰ ਕਿੰਨੇ ਕੁ ਟਾਈਮ ਬਾਅਦ ਚੱਕਦੇ ਹੋ ਫਿਰ ਇਹਨੂੰ? ਮੰਨ ਲਓ ਜਿਵੇਂ ਹੁਣ ਮੰਨ ਲਾ ਇਹਦੇ ਵਿੱਚ ਪਾਇਆ ਪਿਆ ਮਾਲ।
ਇਹ 20 ਮਿੰਟਾਂ ਤੱਕ ਆ ਜਾਂਦਾ ਜੀ।
ਅੱਛਾ, 20 ਮਿੰਟਾਂ ਦੇ ਬਾਅਦ।
ਹਾਂ, ਭਰਤੇ ਭਰਤੇ 20 ਮਿੰਟਾਂ ਨੂੰ ਇਹਨੂੰ ਇਹ ਚੱਕ ਦਿੰਦੇ ਜੀ।
ਅੱਛਾ, ਉਦੋਂ ਬਾਅਦ ਚੱਕ ਦੋਗੇ।
ਹਾਂ,
ਠੀਕ ਆ। ਵੀ ਜੇ ਗੱਲ ਕਰੀਏ ਇੱਕ ਦਿਨ ਚ ਕਿੰਨੇ ਕੁ ਤਿਆਰ ਕਰ ਦਿੰਦੇ ਹੋ ਫਿਰ ਜੇ ਮੰਨ ਲਓ ਬਣਾਉਣ ਲੱਗੇ ਇਹਨੂੰ?
ਇਹ ਅਸੀਂ ਇੱਕ ਡੱਗ ਦਾ ਮਾਲ ਤਿਆਰ ਕਰ ਦਿੰਦੇ ਜੀ।
ਅੱਛਾ, ਇੱਕ ਡੱਗ ਦਾ।
ਹਾਂਜੀ ਹਾਂ,
ਠੀਕ ਆ। ਤੇ ਬਾਈ ਤੁਹਾਨੂੰ ਵੀ ਕਿੰਨੀ ਖੁਸ਼ੀ ਹੋਈ ਵੀ ਬਾਈ ਲਾਭ ਹੀਰ ਦੇ ਪਿੰਡ ਮਤਲਬ ਮਾਲ ਜਾ ਰਿਹਾ?
ਬਹੁਤ ਖੁਸ਼ੀ ਹੋਈ ਜੀ। ਅਸੀਂ ਕਿਤੇ ਗਏ ਨਹੀਂ ਸੀਗੇ ਜੀ ਲਾਭ ਹੀਰੇ ਦੇ ਪਿੰਡ, ਇਹ ਅੱਜ।
ਤੁਸੀਂ ਐਸਾ ਲਾ ਲਓ ਵੀ ਸਰਸੇ ਜ਼ਿਲ੍ਹੇ ਤੋਂ ਮਤਲਬ ਮਾਲ ਹਨਾ, ਮਤਲਬ ਬਾਈ ਲਾਭ ਹੀਰ ਦੇ ਪਿੰਡ ਜਾ ਰਿਹਾ, ਚਾਣਕ ਪਿੰਡ ਹਨਾ, ਤੇ ਮੇਰੇ ਪਿੰਡ ਦੇ ਬਿਲਕੁਲ ਜਮਾ ਨੇੜੇ ਹੈਗਾ, ਤਕਰੀਬਨ ਹੈਗਾ 40-45 ਕਿਲੋਮੀਟਰ ਦੂਰ ਮੇਰੇ ਪਿੰਡ ਤੋਂ, ਤੇ ਫਿਰ ਵੀ ਯਾਰ ਤੁਸੀਂ ਏਡੀ ਵਾਰ ਜਾ ਰਹੇ ਹੋ ਹਨਾ, ਤੇ ਬਹੁਤ ਮਤਲਬ ਬਾਈ ਕਹਿੰਦਾ ਮੈਨੂੰ ਖੁਸ਼ੀ ਆ।
ਅੱਛਾ ਜੀ, ਅੱਛਾ ਜੀ। ਹਾਂਜੀ ਹਾਂਜੀ
ਤੇ ਵੀਡੀਓ ਨੂੰ ਮਿੱਤਰੋ ਸ਼ੇਅਰ ਕਰ ਦਿਓ, ਜਿੱਥੇ ਮਰਜੀ ਜਿਹੜੇ ਮਰਜੀ ਯਾਰ ਪਿੰਡ ਕਹਿ ਦਿਓ, ਬਾਈ ਵਰਗੇ ਨਾ ਹਾਜ਼ਰ ਹੋਣਗੇ, ਗਾਰੰਟੀ ਨਾਲ ਕੰਮ ਆ। ਤੇ ਸਕਰੀਨ ਤੇ ਮਿੱਤਰੋ ਨੰਬਰ ਚੱਲੀ ਜਾਂਦਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਓ ਹਨਾ, ਜਿਹੜੇ ਵੀ ਭਰਾਵਾਂ ਨੇ ਲਵਾਏ ਆ ਉਹ ਵੀ ਕਮੈਂਟ ਕਰਕੇ ਦੱਸੋ ਵੀ ਬਾਈ ਦਾ ਰਿਜ਼ਲਟ ਮਤਲਬ ਕਿਵੇਂ ਆ ਚੀਜ਼ਾਂ ਨਾਲ ਹਨਾ, ਜਿਹੜਾ ਮਤਲਬ ਚੀਜ਼ਾਂ ਮਤਲਬ ਹਨਾ ਬਾਈ ਡੱਗ ਤਿਆਰ ਕਰਦਾ, ਕਿਉਂਕਿ ਕਿਤੇ ਜਗ੍ਹਾ ਘੱਟ ਰੋਕਦੇ ਆ। ਤੇ ਇਹਦਾ ਰਿਜ਼ਲਟ ਬਾਈ ਨੂੰ ਜ਼ਰੂਰ ਦੱਸਿਓ, ਕਿਉਂਕਿ ਜੇ ਅੱਜ ਤੁਸੀਂ ਦੱਸੋਗੇ ਤਾਂ ਬਾਈ ਨੂੰ ਵੀ ਹੌਸਲਾ ਮਿਲੂਗਾ।
ਤੇ ਬਾਕੀ ਜੇ ਕਿਸੇ ਨੇ ਹੋਰ ਵੀ ਪ੍ਰਮੋਸ਼ਨ ਕਰਾਉਣੀ ਹੁੰਦੀ ਆ ਤਾਂ ਮੇਰਾ ਨੰਬਰ ਬਾਈ ਫੇਸਬੁੱਕ ਪੇਜ ਤੇ ਹੁੰਦਾ, ਜਦੋਂ ਮਰਜ਼ੀ ਤੁਹਾਡੇ ਭਰਾ ਨੂੰ ਫੋਨ ਕਰ ਲਿਓ, ਮੌਕਾ ਦਿਓ ਹਨਾ, ਤੇ ਤੁਹਾਡੀ ਬਦੌਲਤੀਆਂ ਜੋ ਵੀ ਹੈਗੇ ਆ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਬਾਕੀ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।